ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ AMRIT DAIRY FARM AKLIA ਦੇ YouTube channel ਤੋਂ। ਅੱਜ ਬਾਈ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਝੋਟੀ ਲੈ ਕੇ ਆਏ ਆ। ਤੁਸੀਂ ਦੇਖ ਸਕਦੇ ਹੋ ਪੂਰੀ ਸ਼ੁਕੀਨ ਝੋਟੀ ਆ, ਸਿੰਗਾਂ ਸੁੰਗਾਂ ਦੀ ਵਧੀਆ ਹੈਗੀ ਬਾਈ। ਤੇ ਲੇਵਾ ਲੂਵਾ ਦੇਖੋ ਤੁਸੀਂ ਝੋਟੀ ਦਾ, ਪੂਰਾ ਵਧੀਆ ਲੇਵਾ, ਮੁੱਠੀ ਵਾਲਾ ਥਣ ਲੱਗਿਆ ਹੋਇਆ ਝੋਟੀ ਦੇ। ਪਤਲੇ ਪਿੰਡੇ ਦੀ ਝੋਟੀ ਹੈ ਬਾਈ, ਤੁਸੀਂ ਦੇਖ ਸਕਦੇ ਹੋ ਸਕਰੀਨ ਤੇ। ਝੋਟੀ ਵਧੀਆ ਪਾਲੀ ਹੋਈ ਆ ਬਾਈ ਨੇ। ਵੱਡੀ ਗੱਲ ਬਾਈ ਘਰੂ ਝੋਟੀ ਆ ਇਹ। ਇਹ ਬਾਈ ਦੂਜੇ ਸੂਏ ਸੂਣਾ ਹੁਣ ਝੋਟੀ ਨੇ। ਪਹਿਲੇ ਸੂਏ ਬਾਈ ਕਹਿੰਦਾ ਇਹਨੇ 11 ਕਿਲੋ ਦੁੱਧ ਦਿੱਤਾ ਬਾਈ, ਤੇ ਦੂਜੇ ਸੂਏ ਤੁਹਾਡੇ ਹਿਸਾਬ ਨਾਲ 12 ਤੇ 13 ਦੇ ਵਿੱਚ ਆ ਜੂਗੀ ਝੋਟੀ, ਜੇ ਹਿਸਾਬ ਨਾਲ ਲੇਵਾ ਝੋਟੀ ਦਾ। ਬਾਕੀ ਬਾਈ 5-4 ਦਿਨ ਰਹਿੰਦੇ ਆ ਹਜੇ ਸੂਣ ਦੇ ਇਹਦੇ, ਝੋਟੀ ਤਾਂ ਹੋਰ ਵੀ ਲਾਹੂਗੀ। ਤੁਹਾਨੂੰ ਤੋਰ ਕੇ ਦਿਖਾਉਣੇ ਆ ਝੋਟੀ ਦਾ ਲੇਵਾ ਪੂਰਾ ਵਧੀਆ, ਪਿੱਛੇ ਹਟਵਾਂ ਲੇਵਾ ਬਾਈ। ਜੇ ਕਿਸੇ ਮੇਰੇ ਵੀਰ ਨੂੰ ਇਹ ਝੋਟੀ ਚਾਹੀਦੀ ਆ ਬਾਈ, ਤਾਂ ਇਹ ਪਿੰਡ ਧੌਲਾ ਜ਼ਿਲ੍ਹਾ ਬਰਨਾਲਾ ਬਾਈ ਨਾਇਬ ਕੋਲੇ ਖੜੀ ਆ। ਬਾਈ ਨਾਇਬ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਜੇ ਕਿਸੇ ਮੇਰੇ ਵੀਰ ਨੂੰ ਚਾਹੀਦੀ ਹੋਈ ਤਾਂ ਬਾਈ ਨਾਇਬ ਨਾਲ ਸੰਪਰਕ ਕਰਕੇ ਮੁੱਲਵਾੜੀ ਕਰ ਸਕਦਾ। ਤੇ ਇਦਾਂ ਦੀਆਂ ਵੀਡੀਓ ਦੇਖਣ ਵਾਸਤੇ ਆਪਣਾ YouTube channel AMRIT DAIRY FARM AKLIA ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਲਿਓ, ਤਾਂ ਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਈ ਜੇ ਕਿਸੇ ਮੇਰੇ ਵੀਰ ਨੇ ਵੀਡੀਓ ਇਦਾਂ ਦੀਆਂ ਬਣਵਾਉਣੀਆਂ ਨੇ ਆਪਣੇ ਤੋਂ, ਤਾਂ ਆਪਣਾ ਨੰਬਰ 9814092012 ਤੇ ਸੰਪਰਕ ਜ਼ਰੂਰ ਕਰੋ। ਧੰਨਵਾਦ ਜੀ।